ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਪੰਜਾਬ ਦੀ ਸੰਗਤ ਔਰ ਸਾਰੀ ਹਰਿਆਣੇ ਦੀ ਸੰਗਤ ਨੂੰ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਦਮਦਮੀ ਟਕਸਾਲ ਦੇ ਤੇਰ੍ਹਵੇਂ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼, ਜਿਵੇਂ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਹੋਰ ਵੀ ਬੇਅੰਤ ਸੇਵਾਵਾਂ ਕੀਤੀਆਂ ਔਰ ਸੈਂਤੀ ਅਠੱਤੀ ਨਗਰ ਕੀਰਤਨ ਕੱਢੇ, ਐਵੇਂ ਸੰਗਤ ਜੀ ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼, ਉਹਨਾਂ ਨੇ ਸੰਗਤ ਜੀ ਆਪਣੇ ਜੀਵਨ ਦੌਰਾਨ ਬੇਅੰਤ ਸਿੰਘ ਆਪਣਾ ਨੂੰ ਸੰਥਿਆ ਕਰਾਈ ਔਰ ਪਿੰਡ ਪਿੰਡ ਜਾ ਕੇ ਸੰਗਤ ਜੀ ਮਹਾਂਪੁਰਸ਼ਾਂ ਨੇ ਪ੍ਰਚਾਰ ਕੀਤਾ। ਸੋ ਸੰਗਤ ਜੀ, ਵੱਡੇ ਮਹਾਂਪੁਰਸ਼ ਔਰ ਭਾਈ ਅੰਮ੍ਰਿਤਪਾਲ ਸਿੰਘ ਜੀ, ਸੋ ਵੱਡੇ ਮਹਾਂਪੁਰਸ਼ਾਂ ਦੇ ਪਾਏ ਹੋਏ ਪੂਰਨਿਆਂ ਉੱਤੇ ਚੱਲ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅੰਤ ਕਿਰਪਾ ਦੇ ਨਾਲ, ਮੰਡੋਰ ਦੀ ਸੰਗਤ ਦੇ ਸਹਿਯੋਗ ਨਾਲ ਔਰ ਹੋਰ ਨੌਜਵਾਨ ਵੀਰਾਂ ਦੇ ਸਹਿਯੋਗ ਨਾਲ ਸੰਗਤ ਜੀ ਅਸੀਂ ਛੇ ਫਰਵਰੀ ਦਿਨ ਮੰਗਲਵਾਰ ਨੂੰ ਪੰਜੋਖੜਾ ਸਾਹਿਬ ਤੋਂ ਸੰਗਤ ਜੀ ਇੱਕ ਦਿਨ ਵਾਸਤੇ ਖਾਲਸਾ ਵੀਰ ਕੱਢ ਰਹੇ ਹਾਂ। ਇਹ ਸੰਗਤ ਜੀ ਸਾਡੀ ਖਾਲਸਾ ਵੀਰ ਆਪਣਾ ਪੰਜੋਖੜਾ ਸਾਹਿਬ ਤੋਂ ਹੁੰਦੇ ਹੋਏ ਇੱਧਰ ਬਰਨਾਲਾ ਪਿੰਡ, ਬਲਦੇਵ ਨਗਰ, ਫਿਰ ਮੰਜੀ ਸਾਹਿਬ, ਫਿਰ ਉੱਧਰੋਂ ਹੁੰਦੇ ਹੋਏ ਸੰਗਤ ਜੀ ਭਾਨੋ ਖੇੜੀ, ਗੁਰਦੁਆਰਾ ਗੇਂਦਸਰ ਸਾਹਿਬ, ਲਖਨੌਰ ਸਾਹਿਬ। ਸ਼ਾਮ ਨੂੰ ਉੱਥੇ ਦੀਵਾਨਾਂ ਦੀ ਸਮਾਪਤੀ ਹੋਏਗੀ। ਉਹ ਸੰਗਤ ਜੀ ਸ਼ਾਮ ਦੇ ਦੀਵਾਨਾਂ ਵਿੱਚ ਸੰਗਤ ਜੀ ਆਪਣਾ ਕਥਾ ਦੇ ਦੀਵਾਨ ਵੀ ਜਿਹੜੇ ਆ ਉਹ ਸਜਾਏ ਜਾਣਗੇ। ਸੋ ਸੰਗਤ ਜੀ, ਮੇਰੀ ਸਾਰੇ ਨੌਜਵਾਨ ਵੀਰਾਂ ਦੇ ਔਰ ਸਾਰੀ ਪੰਜਾਬ ਹਰਿਆਣੇ ਦੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ ਭਾਈ, ਸੋਮਵਾਰ ਸ਼ਾਮ ਨੂੰ ਜਾਂ ਫਿਰ ਮੰਗਲਵਾਰ ਸਵੇਰੇ ਅੱਠ ਸਾਢੇ ਅੱਠ ਵਜੇ ਤੱਕ ਤੁਸੀਂ ਜਿਹੜਾ ਹੈ ਉਹ ਪੰਜੋਖੜਾ ਸਾਹਿਬ ਪਹੁੰਚ ਜਿਓ। ਸੋ ਸਾਰੀ ਸੰਗਤ ਨੂੰ, ਸਾਰੇ ਨੌਜਵਾਨ ਵੀਰਾਂ ਨੂੰ ਮੇਰੀ ਬੇਨਤੀ ਆ ਵੀ ਹੁਮ ਹੁਮਾ ਕੇ ਤੁਸੀਂ ਪੰਜੋਖੜਾ ਸਾਹਿਬ ਪਹੁੰਚੋ। ਗੁਰਬਾਣੀ ਦਾ ਵੀ ਫਰਮਾਨ ਹੈ, ਨਹਿ ਬਿਲੰਬ ਧਰਮੰ ਬਿਲੰਬ ਪਾਪੰ ਦ੍ਰਿੜੰਤ ਨਾਮੰ ਤਜੰਤ ਲੋਭੰ, ਵੀ ਧਰਮ ਦਾ ਕਰਮ ਕਰਨ ਵਾਸਤੇ ਕੋਈ ਦੇਰੀ ਨਹੀਂ ਲਾਣੀ ਚਾਹੀਦੀ। ਸੋ ਸੰਗਤ ਜੀ, ਪਿੰਡ ਪਿੰਡ ਜਾ ਕੇ ਪ੍ਰਚਾਰ ਕਰਨ ਦੀ ਬਹੁਤ ਲੋੜ ਹੈ। ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਭਾਈ ਵੀ ਇਹ ਧਰਮ ਦਾ ਕੰਮ ਅਸੀਂ ਕਰ ਰਹੇ ਹਾਂ ਔਰ ਮੰਗਲਵਾਰ ਨੂੰ ਸਾਰੇ ਸਾਰੇ ਨੌਜਵਾਨ ਵੀਰ ਆਪਣੇ ਮੋਟਰਸਾਈਕਲ, ਟਰੈਕਟਰ, ਟਰਾਲੀਆਂ ਤੇ ਕਾਰਾਂ ਤੇ ਪਹੁੰਚੋ, ਕਿਉਂਕਿ ਸਾਡੇ ਕੋਲ ਕੋਈ ਸਾਧਨ ਨਹੀਂ ਹੈਗੇ। ਅਸੀਂ ਸਾਰੇ ਨੌਜਵਾਨ ਵੀਰ ਆਪਣੇ ਸਿਰ ਤੇ ਹੀ ਸਾਰਾ ਕੁਝ ਕਰ ਰਹੇ ਹਾਂ, ਕੋਈ ਕਿਸੇ ਵੱਲੋਂ ਸਾਨੂੰ ਕੋਈ ਸਪੋਰਟ ਨਹੀਂ ਹੈ ਮਾਇਆ ਵਾਲੇ ਪੱਖ ਤੋਂ, ਕਿਸੇ ਹੋਰ ਵਾਲੇ ਪੱਖ ਤੋਂ। ਸੋ ਸਾਰੇ ਸਾਰੀ ਸੰਗਤ ਇਹ ਮੇਰੀ ਬੇਨਤੀ ਪ੍ਰਵਾਨ ਕਰਨੀ ਹੈ, ਸੋਮਵਾਰ ਸ਼ਾਮ ਨੂੰ ਜਾਂ ਮੰਗਲਵਾਰ ਸਵੇਰੇ ਤੁਸੀਂ ਪੰਜੋਖੜਾ ਸਾਹਿਬ ਪਹੁੰਚਣਾ ਛੇ ਫਰਵਰੀ ਨੂੰ। ਸੋ ਸੰਗਤ ਜੀ, ਦਾਸ ਦਾ ਮੋਬਾਈਲ ਨੰਬਰ ਹੈ ਸੱਤ ਸੌ ਚਾਲੀ ਚਾਰ ਸੌ ਸਤਵੰਜਾ ਪਚਾਸੀ ਪੈਂਹਠ। ਜੇ ਕਿਸੇ ਸੰਗਤ ਨੇ, ਕਿਸੇ ਗੁਰਸਿੱਖ ਨੇ ਆਪਣਾ ਆਉਣ ਤੋਂ ਪਹਿਲਾਂ ਕੰਟੈਕਟ ਕਰਨਾ ਹੋਏ, ਉਹ ਦਾਸ ਨੂੰ ਇਹ ਨੰਬਰ 'ਤੇ ਕੰਟੈਕਟ ਕਰ ਸਕਦਾ। ਸੋ ਇਹ ਮੇਰੀ ਬੇਨਤੀ ਪ੍ਰਵਾਨ ਕਰਨੀ ਹੈ। ਸੋ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।